ਲੋ ਜੀ, ਇੱਥੇ ਬਣਾ ਰਹੀ ਸੀਗੀ ਮੈਂ ਨਿੰਬੂ ਪਾਣੀ। ਦੁਪਹਿਰ ਦਾ ਟਾਈਮ ਆ, ਮੇਰੇ ਤੇ ਕਲੇਰ ਸਾਹਿਬ ਲਈ ਬਣਾ ਰਹੀ ਹਾਂ ਮੈਂ ਨਿੰਬੂ ਪਾਣੀ। ਤੇ ਨਿੰਬੂ ਪਾਣੀ ਵੱਧ ਤੋਂ ਵੱਧ ਪੀਆ ਕਰੋ ਜੀ, ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ। ਤੇ ਡੇਲੀ ਕਹਿੰਦੀ ਹਾਂ ਮੈਂ, ਕਿੰਨੇ ਦਿਨ ਹੋ ਗਏ ਵੀ ਜੇ ਘਰ ਤੋਂ ਬਾਹਰ ਤਾਂ ਨਿਕਲੋ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਆ, ਹੈ ਨਾ, ਨਹੀਂ ਸਰਦਾ ਤਾਂ ਹੀ ਬਾਹਰ ਜਾਓ। ਚਲੋ ਜੀ, ਲੈ ਕੇ ਚੱਲਦੇ ਹਾਂ ਹੁਣ ਆਪਾਂ ਨਿੰਬੂ ਪਾਣੀ ਅੰਦਰ ਕਲੇਰ ਸਾਹਿਬ ਲਈ। ਬੈਠੇ ਨੇ, ਅਸੀਂ ਦੋਨੇ ਅੱਜ ਬੈਠ ਕੇ ਪੀਂਦੇ ਹਾਂ ਕਾਫੀ ਦਿਨਾਂ ਬਾਅਦ। ਇਸ ਤਰ੍ਹਾਂ ਚਾਹ ਜਾਂ ਪਾਣੀ ਅੱਜ ਇਕੱਠੇ ਪੀਵਾਂਗੇ, ਹੈ ਨਾ। ਚਾਹ ਤਾਂ ਚਲੋ, ਚਾਹ ਵੀ ਇਕੱਠਿਆਂ ਨੇ ਵੈਸੇ ਤਾਂ ਪੀਂਦੇ ਹੀ ਆ, ਪਰ ਅੱਜ ਵੀਡੀਓ ਦੇ ਵਿੱਚ ਕਾਫੀ ਦਿਨਾਂ ਬਾਅਦ ਇੱਦਾਂ ਬੈਠ ਕੇ ਇਕੱਠੇ ਪੀਵਾਂਗੇ ਤੁਹਾਡੇ ਸਾਹਮਣੇ, ਹੈ ਨਾ। ਚਲੋ ਜੀ, ਲੈ ਕੇ ਚੱਲਦੇ ਹਾਂ ਹੁਣ ਆਪਾਂ ਅੰਦਰ ਨਿੰਬੂ ਪਾਣੀ, ਤੁਸੀਂ ਵੀ ਪੀ ਲਓ। ਕਲੇਰ ਸਾਹਿਬ ਵੀ ਇੱਥੇ ਨਿੰਬੂ ਪਾਣੀ ਦਾ ਹੀ ਵੇਟ ਕਰ ਰਹੇ ਸੀ, ਕਿਉਂਕਿ ਉਹਨਾਂ ਨੇ ਜਾਣਾ ਸੀ। ਅੱਜ ਸਪੈਸ਼ਲ ਡੇ ਹੈ ਜੀ ਸਾਡੇ ਲਈ। ਆਪਾਂ ਇੱਕ ਚੀਜ਼ ਨਵੀਂ ਤਿਆਰ ਕਰਾਈ ਆ, ਉਹ ਵੀ ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਪੀ ਲਈਏ ਪਾਣੀ ਬੈਠ ਕੇ, ਇੰਜੋਏ ਕਰ ਲਈਏ ਪਾਣੀ, ਹੈ ਨਾ, ਇਕੱਠੇ ਬੈਠ ਕੇ ਵੀਡੀਓ ਦੇ ਵਿੱਚ ਅੱਜ ਕਾਫੀ ਦਿਨਾਂ ਬਾਅਦ। ਤੇ ਇੱਥੇ ਕਲੇਰ ਸਾਹਿਬ ਤੁਹਾਨੂੰ ਹੈਲੋ ਹਾਈ ਕਰ ਰਹੇ ਸੀ, ਪਰ ਇੱਥੇ ਮਿਊਜ਼ਿਕ ਚੱਲ ਰਿਹਾ ਸੀਗਾ, ਤਾਂ ਕਰਕੇ ਮੈਂ ਨਾ ਵਾਇਸ ਓਵਰ ਕਰ ਰਹੀ ਹੈਗੀ ਇੱਥੇ। ਫਿਰ ਕਾਪੀਰਾਈਟ, ਹੈ ਨਾ, ਕਾਪੀਰਾਈਟ ਆਉਣ ਦਾ ਡਰ ਹੁੰਦਾ ਗਾ। ਕਾਫੀ ਆਵਾਜ਼ ਵੀ ਕਲੇਰ ਸਾਹਿਬ ਬਹੁਤ ਵੱਡੀ ਰੱਖਦੇ ਨੇਗੇ ਟੀਵੀ ਦੀ, ਹੈ ਨਾ, ਬਹੁਤ ਵੱਡੀ ਆਵਾਜ਼ ਕਰਦੇ ਨੇ। ਅੱਜ ਜਮੀਲਾ ਆਈ ਨਹੀਂ ਸੀਗੀ ਸਵੇਰੇ, ਵੱਡੀ ਆਵਾਜ਼ ਤੋਂ ਮੇਰੇ ਯਾਦ ਆ ਗਿਆ। ਸਵੇਰੇ ਆਈ ਤਾਂ ਸੀਗੀ, ਇਕੱਲਾ ਝਾੜੂ ਝਾੜੂ ਲਾ ਕੇ ਗਈ ਸੀ, ਪਰ ਉਸ ਤੋਂ ਬਾਅਦ ਉਹ ਕਹਿੰਦੀ ਮੈਂ ਆਂਟੀ 3 ਵਜੇ ਆ ਜਾਊਂਗੀ, ਪਰ ਉਹ 3 ਵਜੇ ਆਈ, ਕਲੇਰ ਸਾਹਿਬ ਨੇ ਇੰਨੀ ਵੱਡੀ ਆਵਾਜ਼ ਚੱਕੀ ਹੋਈ ਸੀਗੀ ਤੇ ਉਹ ਵਿਚਾਰੀ ਆਵਾਜ਼ ਵੂਜ ਲਗਾ ਕੇ ਮੁੜ ਗਈ। ਤੇ ਚਲੋ ਜੀ, ਹੁਣ ਆਪਾਂ ਬੈਠ ਕੇ ਬਸ ਪੀ ਕੇ ਨਿੰਬੂ ਪਾਣੀ, ਉਸ ਤੋਂ ਬਾਅਦ ਤੁਹਾਡੇ ਨਾਲ ਕਰਦੇ ਹਾਂ ਗੱਲਾਂ, ਕੀ ਲੈ ਕੇ ਆ ਰਿਹਾ ਆਪਾਂ ਨਵਾਂ, ਕੀ ਤਿਆਰ ਕਰਵਾਇਆ, ਹੈ ਨਾ। ਆਪਾਂ ਅੱਜ ਆਪਣੇ ਘਰ ਫਿਰ ਤੋਂ ਇੱਕ ਵਾਰ ਖੁਸ਼ੀਆਂ ਆ ਰਹੀਆਂ ਨੇ, ਹੈ ਨਾ। ਚਾਅ ਹੁੰਦਾ ਹੀ ਹੈ, ਚਾਹੇ ਚੀਜ਼ ਛੋਟੀ ਆਵੇ ਚਾਹੇ ਵੱਡੀ ਆਵੇ, ਪਰ ਇਹ ਚੀਜ਼ ਵੱਡੀ ਹੈ ਜੀ, ਬਹੁਤ ਵੱਡੀ ਹੈ, ਹੈ ਨਾ। ਤੇ ਜੋ ਵੀ ਆ ਰਿਹਾ ਅੱਜ ਸਾਡੇ ਘਰ, ਉਹ ਵੀ ਤੁਸੀਂ ਦੇਖਿਓ।
ਭਰਾ ਨੂੰ
ਐਨਕ ਉਧਰ ਆ ਕੰਨ। ਇਹਨੂੰ ਆਵਾਜ਼ ਬੰਦ ਕਰ, ਬੰਦ ਹੀ ਕਰ ਦੋ, LED ਬੰਦ ਕਰ ਦੋ। ਖਾਣ ਨੂੰ ਲੈ ਆਇਓ ਕੁਛ, ਗੱਡੀ ਲੈ ਕੇ ਆਉਂਗੀ, ਬੇਲ ਚ ਆਉਂਗੀ ਮੈਂ। ਪੈਸੇ ਦੇ ਦਿਓ, ਪੈਸੇ ਕਿੰਨੇ ਮਿਲਣਗੇ? 2.5 ਲੱਖ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਕਲੇਰ ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲੋ ਜੀ, ਵਲੌਗ ਆਪਣਾ ਹੋਇਆ 4:30 ਵਜੇ ਸਟਾਰਟ। ਦਿਨ ਹੈਗਾ ਅੱਜ, ਅੱਜ ਦਿਨ ਕੀ ਹੈ ਜੀ? ਸ਼ੁੱਕਰਵਾਰ। ਦਿਨ ਸ਼ੁੱਕਰਵਾਰ, ਤਰੀਕ ਹੈਗੀ ਅੱਜ 24 ਮਈ।
24 ਮਈ, ਦਿਨ ਸ਼ੁੱਕਰਵਾਰ ਤੇ ਟਾਈਮ 4:30 ਵਜੇ ਦਾ ਵਲੌਗ ਆਪਣਾ ਸਟਾਰਟ ਹੋ ਗਿਆ। ਤੇ ਚਲੋ ਜੀ, ਕੱਪੜੇ ਪਏ ਨੇ ਤੈਅ ਕਰਨ ਵਾਲੇ, ਕੱਪੜੇ ਤੈਅ ਕਰੂੰਗੀ। ਹੁਣ ਆਪਾਂ ਪੀਤਾ ਨਿੰਬੂ ਪਾਣੀ, ਉਸ ਤੋਂ ਬਾਅਦ ਬਣੂਗੀ ਚਾਹ, ਕਿਉਂਕਿ ਸਨੀ ਆਉਣ ਵਾਲਾ ਹੀ ਹੈ ਕਿ 4:30 ਦਾ ਟਾਈਮ ਹੋ ਗਿਆ ਸ਼ਾਇਦ, ਬਸ ਰਸਤੇ ਰੁਸਤੇ 'ਚ ਹੀ ਹੋਊਗਾ, 5 ਵਜੇ ਤੱਕ ਆ ਜਾਂਦਾ ਹੁੰਦਾ ਘਰ, ਹਨਾ। ਉਸ ਤੋਂ ਬਾਅਦ ਫਿਰ ਉਹਦੇ ਲਈ ਪਹਿਲਾਂ ਨਿੰਬੂ ਪਾਣੀ ਮੈਂ ਬਣਾ ਕੇ ਰੱਖਤਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਹਨਾ। ਤੇ ਕਹਿੰਦੇ ਨੇ ਫਿਰ ਚਾਹ ਬਣਾ ਦੂੰਗੀ। ਚਲੋ ਚਾਹ ਦਾ ਵੀ ਔੜਕਾ ਜਿਹਾ ਆਉਂਦਾ ਹੀ ਹੈ ਨਾ, ਵੈਸੇ ਤਾਂ ਵਰਕਰ ਵਿੱਚ ਕਾਫੀ ਵਾਰ ਕਹਿੰਦਾ ਵੀ ਚਾਹ ਬਣ ਜਾਂਦੀ ਹੈ, ਪਰ ਗਰਮੀ ਕਰਕੇ ਚਲੋ ਥਕਾਵਟ ਤਾਂ ਚਾਹ ਨਾਲ ਹੀ ਲਹਿੰਦੀ ਹੈ, ਹਨਾ। ਹੋ ਜਾਂਦਾ ਕਿ ਜਿੱਦਾਂ ਨਸ਼ਾ ਜਿਹਾ ਹੋ ਜਾਂਦਾ ਹਨਾ ਚਾਹ ਦਾ ਵੀ। ਚਲੋ ਜੀ, ਅੱਜ ਦਾ ਵਲੌਗ ਆਪਾਂ ਕਰਦੇ ਹਾਂ ਕੰਟੀਨਿਊ। ਕਲੇਰ ਸਾਹਿਬ ਜਾਂਦੇ ਨੇ ਅੱਜ, ਗੱਡੀ ਜਿਹੜੀ ਆਪਾਂ ਤਿਆਰ ਕਰਾਈ ਹੈ ਲੈਣ ਜਾਂਦੇ ਨੇਗੇ। ਪਿੰਦਰ ਸਵੇਰ ਦਾ ਗਿਆ ਹੋਇਆ, ਉਹ ਕਹਿੰਦਾ ਮੈਂ ਜਾ ਕੇ ਦੇਖਦਾ। ਸ਼ਾਇਦ 11 ਕੁ ਵਜੇ ਚਲੇ ਗਿਆ ਸੀ, 10:30, 11 ਵਜੇ ਪਿੰਦਰ ਚਲਿਆ ਗਿਆ ਸੀਗਾ। ਤੇ ਹੁਣ ਕਲੇਰ ਸਾਹਿਬ ਜਾ ਰਹੇ ਨੇਗੇ। ਮੈਂ ਗਲਾਸ ਨੇੜੇ ਲਾਇਆ ਹੋਇਆ ਨਾ, ਆਵਾਜ਼ ਦੇਖੋ, ਮੈਕ ਦੀ ਤਰ੍ਹਾਂ ਕੰਮ ਕਰ ਰਿਹਾ ਗਲਾਸ। ਮੈਂ ਨਵਾਂ ਮੈਕ ਲੈ ਲਿਆ। ਅੱਜ ਆ ਜੂਗੀ ਆਪਣੀ ਨਵੀਂ ਗੱਡੀ ਘਰੇ, ਫੋਰਸ ਗੱਡੀ ਆਪਾਂ ਜਿਹਨੂੰ ਤੂਫਾਨ ਵੀ ਕਹਿ ਦਿੰਦੇ ਆ, ਫੋਰਸ ਵੀ ਕਹਿ ਦਿੰਦੇ ਆ, ਕਰੂਜ਼ ਵੀ ਕਹਿ ਦਿੰਦੇ ਨੇ, ਹਨਾ। ਉਹ ਗੱਡੀ ਆਪਾਂ ਆਪ ਤਿਆਰ ਕਰਵਾਈ ਹੈਗੀ ਤੇ ਦੇਖਦੇ ਆ। ਇੱਕ ਆਪਣੀ ਗੱਡੀ ਸੇਲ ਹੋ ਗਈ ਜੀ, ਬਲੈਕ ਸਫਾਰੀ ਲਿਆਂਦੀ ਸੀ ਜਿਹੜੀ, ਉਹ ਹੋ ਗਈ ਸੇਲ, ਸ਼ਾਇਦ ਬੁੱਧਵਾਰ ਪਤਾ ਨਹੀਂ ਮੰਗਲਵਾਰ ਸੇਲ ਹੋ ਗਈ। ਨਹੀਂ, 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 ਪਹਿਲਾਂ ਹੀ ਹੋ ਗਈ ਸੀ ਸੇਲ, ਸ਼ਾਇਦ ਪਤਾ ਨਹੀਂ ਕਦੋਂ ਹੋਈ ਹੈ ਸੇਲ, ਮੈਂ ਤਾਂ ਭੁੱਲ ਵੀ ਗਈ। ਕਾਫੀ ਦਿਨ ਹੋ ਗਏ ਜੀ, 4-5 ਦਿਨ ਹੋ ਗਏ। ਗੱਡੀ ਆਪਣੀ ਸੇਲ ਹੋ ਚੁੱਕੀ ਹੈ, ਥੋੜੇ ਦਿਨਾਂ 'ਚ ਹੋ ਗਈ ਸੀਗੀ ਸੇਲ। ਤੇ ਹੁਣ ਆਪਾਂ ਤਿਆਰ ਕਰਵਾਈ ਹੈ ਜਿਹੜੀ ਗੱਡੀ, ਇਹ ਅੱਜ ਆ ਜਾਊਗੀ ਘਰੇ। ਮੁੜ ਮੁੜ ਹਾਂ ਲੈਣੀ ਆ। ਆ ਗਈ ਜੀ ਮੈਂ, ਖੁੱਲੇ ਪੈਸੇ ਦੇ ਦਿਓ। ਲਓ ਜੀ, ਆ ਕੇ ਮਿਲਦੇ ਹਾਂ, ਮੈਂ ਸਬਜ਼ੀ ਲੈ ਲਵਾਂ ਪਹਿਲਾਂ, ਭਾਈ ਆ ਗਿਆ ਸਬਜ਼ੀ ਵਾਲਾ।
ਲਓ ਜੀ, ਹੁਣ ਮੈਂ ਲਗਾਉਂਗੀ ਕੱਪੜੇ ਤੈਅ। ਕੱਪੜੇ ਤੈਅ ਕਰਨ ਤੋਂ ਬਾਅਦ ਫਿਰ ਸਬਜ਼ੀ ਕੱਟੂੰਗੀ। ਸਬਜ਼ੀ ਲਈ ਅੱਜ ਤੋਰੀਆਂ। ਤੇ ਕਲੇਰ ਸਾਹਿਬ ਚਲੇ ਗਏ ਗੱਡੀ ਲੈਣ, ਹੁਣ ਦੇਖਦੇ ਕਿੰਨੇ ਵਜੇ ਤੱਕ ਆਉਂਦੇ ਨੇ। ਸਨੀ ਚਲਿਆ ਗਿਆ ਜਿੰਮੀ, ਅੱਜ ਉਹਨੂੰ ਉੱਥੇ ਕੰਮ ਸੀਗਾ, ਚਾਰ ਉਹਦੇ ਕਸਟਮਰ ਸੀਗੇ ਜਿਨ੍ਹਾਂ ਦੇ ਉਹਨੇ ਕਾਰਡ ਵਗੈਰਾ ਬਣਾਉਣੇ ਸੀ, ਉਹਨਾਂ ਦੇ ਪਤਾ ਨਹੀਂ KBC ਕਰਨੀ ਸੀ ਉਹਨਾਂ ਦੀ, KYC ਪਤਾ ਨਹੀਂ KYC, ਹਾਂ ਉਹ ਕਰਨੀ ਸੀਗੀ ਤੇ ਉਹ ਚਲਿਆ ਗਿਆ। ਹੁਣ ਮੈਂ ਕੱਪੜੇ ਤੈਅ ਕਰੂੰਗੀ, ਉਹਨੂੰ ਚਾਹ ਪਾਣੀ ਬਣਾ ਕੇ ਦਿੱਤਾ ਤੇ ਉਸ ਤੋਂ ਬਾਅਦ ਚਾਹ ਪਾਣੀ ਮਤਲਬ ਪਾਣੀ ਪਹਿਲਾਂ ਬਣਾਤਾ ਸੀਗਾ, ਨਿੰਬੂ ਪਾਣੀ, ਉਸ ਤੋਂ ਬਾਅਦ ਚਾਹ ਬਣਾਈ ਸੀ, ਪੀ ਕੇ ਫਿਰ ਉਹ ਅੱਧਾ ਘੰਟਾ ਰੈਸਟ ਕਰਕੇ ਚਲਿਆ ਗਿਆ। ਚਲੋ ਜੀ, ਹੁਣ ਆਪਾਂ ਵੀ ਆਪਣੇ ਕੰਮ ਧੰਦੇ ਲੱਗਦੇ ਆ, ਕਾਫੀ ਟਾਈਮ ਹੋ ਗਿਆ। ਤੇ ਪਹਿਲਾਂ ਕੱਪੜੇ ਨੇ ਇੱਧਰ, ਇਹ ਲਾਉਣੀ ਹੈਗੀ ਤੈਅ, ਆਹ ਵਾਲੇ ਦੇਖੋ।
ਆਪੇ ਨੇ ਪਹਿਲਾਂ ਕੁਛ ਕੁ ਤੈਅ ਲਾ ਰਹੀ ਸੀ ਮੈਂ, ਫਿਰ ਸਨੀ ਆ ਗਿਆ। ਕੱਪੜੇ ਤੈਅ ਕਰਨ ਤੋਂ ਬਾਅਦ ਫਿਰ ਮੈਂ ਕੱਟੂੰਗੀ ਤੋਰੀਆਂ। ਅੱਜ ਬਣਨਗੀਆਂ ਤੋਰੀਆਂ, ਤੋਰੀਆਂ ਦੀ ਸਬਜ਼ੀ। ਕਲੇਰ ਸਾਹਿਬ ਨੇ ਅੱਜ ਲਈ ਆਪਣੀ ਪਸੰਦ ਦੀ ਸਬਜ਼ੀ। ਉਹਨਾਂ ਨੂੰ ਤੋਰੀਆਂ ਤਾਰੀਆਂ ਵਧੀਆ ਲੱਗਦੀਆਂ, ਇੱਦਾਂ ਕੱਦੂ ਤੋਰੀਆਂ ਹਨਾ। ਚਲੋ ਸਰ ਗਰਮੀ ਦੀ ਸਬਜ਼ੀ ਇਹ ਵਧੀਆ ਹੀ ਲੱਗਦੀ ਜੀ ਸਾਰਿਆਂ ਨੂੰ, ਕੀ ਕਰੇ ਫਿਰ, ਕੋਈ ਹੋਰ ਆਪਸ਼ਨ ਨਹੀਂ। ਚੱਪਲਾਂ ਕੱਢ ਦੇਵਾਂ, ਇੱਕ ਮੇਰੀ ਚੱਪਲ ਟੁੱਟ ਗਈ ਅੱਜ। ਹੁਣ ਮੈਂ ਦੂਸਰੀ ਜਿਹੜੀਆਂ ਆਹਾਂ ਸੀਗੀਆਂ ਇਹੀ ਪਾ ਲਈਆਂ ਕੱਢ ਕੇ। ਚਲੋ ਜੀ, ਪਹਿਲਾਂ ਕੱਪੜੇ ਤੈਅ ਕਰ ਲਵਾਂ, ਫਿਰ ਦੇਖਦੇ ਆਂਗੇ। ਫੋਨ ਨੂੰ ਕਰ ਲਈਏ ਸੈੱਟ ਟਰਾਈਪੋਡ ਤੇ। ਬੋਲਦੇ ਨੇ, ਪਰ ਅੱਜ ਗੱਡੀ ਆ ਗਈ ਨਾ, ਅੱਜ ਤਾਂ ਖਾਸੇ ਸਾਰੇ ਪੈਸੇ ਲੈ ਕੇ ਆਉਂਗੀ, ਲਊਂਗੀ ਕਲੇਰ ਸਾਹਿਬ ਤੋਂ। ਅੱਜ ਤਾਂ ਕਹਿ ਕੇ ਭੇਜਿਆ, ਮੈਂ ਕਿਹਾ ਪੈਸੇ ਫੁੱਲ ਲੈਣੇ ਆ ਤੇਲ ਚਵਾਈ ਦੇ ਐਤਕੀ ਮੈਂ ਚੁੰਨੀਆਂ ਲੈ ਕੇ ਆਉਂਗੀ ਪੈਸੇ ਦੀਆਂ। ਵੈਸੇ ਪਰਸੋਂ ਮੈਨੂੰ ਕਹਿੰਦੇ ਸੀ ਕਲੇਰ ਸਾਹਿਬ, ਕਹਿੰਦੇ ਚੱਲ ਮੈਂ ਹੁਣ ਦਵਾ ਲੈ ਆਉਣਾ ਤੈਨੂੰ ਚੁੰਨੀਆਂ ਚਾਨੀਆਂ, ਕਿਉਂਕਿ ਆਹੀ ਨੇ ਜੀ ਮੇਰੇ ਕੋਲ ਹੁਣ ਸਾਰੀਆਂ ਚੁੰਨੀਆਂ ਪਾ ਲਈਆਂ, ਸੂਤੀ ਚੁੰਨੀਆਂ ਜ਼ਿਆਦਾ ਪਾਟਦੀਆਂ ਨੇਗੀਆਂ ਹਨਾ, ਤਾਂ ਕਰਕੇ ਉਹ ਮੈਨੂੰ ਪਰਸੋਂ ਕਹਿੰਦੇ ਵੀ ਸੀਗੇ, ਕਹਿੰਦੇ ਚੱਲ ਦਵਾ ਲੈਣੇ, ਇੱਥੇ ਸਾਡੇ ਸ਼ਾਪ ਤੋਂ ਬਹੁਤ ਵਧੀਆ ਮਿਲ ਜਾਂਦੀਆਂ ਨੇ। ਪਰ ਉਦੋਂ ਗਰਮੀ ਬਾਹਲੀ ਸੀ, ਮੇਰਾ ਮਨ ਨਹੀਂ ਕੀਤਾ ਬਾਹਰ ਜਾਣ ਨੂੰ। ਪਹਿਲਾਂ ਮੈਂ ਕਿਹਾ ਮੇਰੇ ਕੋਲ ਚੁੰਨੀਆਂ ਨਹੀਂ, ਫਿਰ ਉਹ ਕਹਿੰਦੇ ਚੱਲ ਦਵਾ ਕੇ ਲੈ ਕੇ ਆਵਾਂ। ਉਦੋਂ ਬਾਅਦ ਦੇ ਵਿੱਚ ਫਿਰ ਮੇਰਾ ਇਰਾਦਾ ਬਦਲ ਗਿਆ, ਮੈਂ ਕਿਹਾ ਗਰਮੀ ਬਹੁਤ ਹੈ, ਕਹਿੰਦੇ ਹੁਣ ਤੂੰ ਹੀ ਨਹੀਂ ਮਨ। ਚਲੋ ਅੱਜ ਖਾਸੇ ਸਾਰੇ ਪੈਸੇ ਲੈ ਲਊ, 500-700 ਤੇਲ ਚਵਾਈ ਦਾ। ਅੱਜ ਤਾਂ ਜੇਬ ਖਾਲੀ ਕਰਾਉਣੀ ਪਤੀ ਦੀ। ਰਾਸ਼ਨ ਵੀ ਦੇਖਦੇ, ਕੱਲ ਨੂੰ ਸ਼ਾਇਦ ਅਸੀਂ ਲੈਣ ਜਾਈਏ, ਕਿਉਂਕਿ ਹੁਣ ਵੇਟ ਨਹੀਂ ਹੁੰਦਾ ਜੀ, ਹੁਣ ਹਰ ਇੱਕ ਚੀਜ਼ ਮੰਗਵਾਈ ਨਹੀਂ ਜਾਂਦੀ। ਚੀਨੀ ਅਸੀਂ ਨੇ ਦੋ ਤਿੰਨ ਵਾਰ ਮੰਗਵਾ ਲਈ, ਪਸੇਰੀ ਪਸੇਰੀ ਕੀ ਹੁੰਦਾ ਜੀ, ਪਸੇਰੀ ਨਾਲ ਧੋਦੀ ਲੱਗ ਜਾਂਦੀ ਹੈ। ਕਿੱਥੇ ਗੱਟਿਆਂ ਦੇ ਗੱਟੇ ਕਿੱਥੇ ਪਣਸੇਰੀ, ਪਣਸੇਰੀ ਨਾਲ ਕੀ ਹੁੰਦਾ ਹੈਗਾ।
ਲਓ ਜੀ, ਕੱਪੜੇ ਸੀਗੇ ਤੈਅ ਲਗਾ ਕੇ ਇੱਥੇ ਬੈੱਡ 'ਤੇ ਹੀ ਰੱਖਤੇ। ਮੈਂ ਕਿਹਾ ਬਾਅਦ ਦੇ ਵਿੱਚ ਵੀ ਰੱਖੂੰਗੀ, ਵੀ ਪਹਿਲਾਂ ਸਬਜ਼ੀ ਕੱਟ ਲਵਾਂ। ਵੀਡੀਓ ਮੈਂ ਕਰਤੀ ਸੀਗੀ ਐਡਿਟ ਵਗੈਰਾ ਹਨਾ, ਹੋ ਗਿਆ ਸੀਗਾ ਸਾਰਾ ਕੁਝ ਉਹਦਾ, ਤੇ ਇੱਥੇ ਲਾਈ ਹੋਈ ਸੀਗੀ ਮੈਂ ਅਪਲੋਡ ਤੇ, ਤੇ ਉਸ ਤੋਂ ਨਹੀਂ ਸ਼ਾਇਦ ਐਕਸਪੋਰਟਿੰਗ ਤੇ ਲਗਾਈ ਹੋਈ ਸੀ, ਮੇਰੇ ਯਾਦ ਨਹੀਂ, ਪਤਾ ਨਹੀਂ ਅਪਲੋਡ ਲਗਾਈ ਹੋਈ ਸੀ। ਚਲੋ ਹੋ ਗਿਆ ਸੀ ਵੈਸੇ ਵੀਡੀਓ ਦਾ ਕੰਮ, ਥੋੜਾ ਬਹੁਤਾ ਹੀ ਰਹਿ ਗਿਆ ਸੀ, ਅੱਧੇ ਕੁ ਘੰਟੇ ਦਾ ਕੰਮ। ਤੇ ਉਸ ਤੋਂ ਬਾਅਦ ਲੱਗ ਗਈ ਸੀਗੀ ਇੱਥੇ ਮੈਂ ਸਬਜ਼ੀ ਕੱਟਣ। ਸਬਜ਼ੀ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਤੋਰੀਆਂ ਬਣਨਗੀਆਂ, ਕਿਲੋ ਲਈਆਂ ਸੀ ਸ਼ਾਇਦ ਮੈਂ, ਇਹਦੇ ਵਿੱਚੋਂ ਅੱਧੀਆਂ।
ਲਓ ਜੀ, ਮਸਾਲੇ ਮਸੂਲੇ ਦੀ ਸਾਰੀ ਤਿਆਰੀ ਕਰ ਆਈ। ਹੁਣ ਆਪਾਂ ਲਾਉਣੇ ਆ ਸਬਜ਼ੀ ਨੂੰ ਤੜਕਾ, ਮਸਾਲਾ ਭੁੰਨਦੇ ਆ। ਰੱਖਿਆ ਹੀ ਸੀ ਤੇਲ ਮੈਂ ਗਰਮ ਇੱਥੇ ਬਾਹਰ, ਮੈਂ ਆਟਾ ਗੁੰਨੂਗੀ ਬੈਠ ਕੇ। ਆਟਾ ਛਾਣ ਕੇ ਇੱਥੇ ਰੱਖਤਾ। ਇੱਧਰ ਤੇਲ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾਉਣਾ ਮਸਾਲਾ। ਲਓ ਜੀ, ਜਿੰਨੇ ਟਾਈਮ 'ਚ ਮਸਾਲਾ ਬਣਦਾ ਓਨੇ ਟਾਈਮ 'ਚ ਆਟਾ ਗੁੰਨ ਦਿੰਨੇ ਆ। ਅੰਦਰ ਬਹੁਤ ਗਰਮੀ, ਅੰਦਰ ਨਹੀਂ ਖੜਿਆ ਜਾਂਦਾ ਬਿਲਕੁਲ ਵੀ, ਇੱਥੇ ਬਾਹਰ ਹੀ ਹੈ ਗੈਸ। ਕਲੇਰ ਸਾਹਿਬ ਤੇ ਪਿੰਦਰ ਦਾ ਕਰਦੀ ਹਾਂ ਮੈਂ ਵੇਟ, ਬਸ ਉਹ ਆ ਜਾਣ। ਫੁਲਕੇ ਅੱਜ ਪਹਿਲਾਂ ਹੀ ਬਣਾ ਕੇ ਰੱਖ ਦੂੰਗੀ, ਗਰਮੀ ਬਹੁਤ ਜ਼ਿਆਦਾ ਹੈ ਜੀ, ਫਿਰ ਅੰਦਰ ਵੜਦੇ ਟਾਈਮ ਨਾਲ ਹਨਾ, ਗਰਮੀ ਬਹੁਤ ਜ਼ਿਆਦਾ ਹੈਗੀ। ਹੁਣ ਤਾਂ ਫੁਲਕੇ ਬਣਾ ਕੇ ਰੱਖੇ ਜਾ ਸਕਦੇ ਨੇ, ਹੁਣ ਨਹੀਂ ਠੰਡੇ ਹੀ ਹੁੰਦੇ ਹੈਗੇ। ਮਸਾਲਾ ਵੀ ਦੋ ਚਾਰ ਬਰਤਨ ਨੇ ਉਹ ਸਾਫ਼ ਕਰ ਦੂੰਗੀ, ਬਾਕੀ ਹੋਇਆ ਹੋਇਆ ਮੇਰਾ ਸਾਰਾ ਕੰਮ।
ਲਓ ਜੀ, ਹੁਣ ਆਪਾਂ ਕਰਦੇ ਹਾਂ ਮਸਾਲਾ ਚੈੱਕ। ਮਸਾਲਾ ਆਪਣਾ ਬਿਲਕੁਲ ਬਣ ਕੇ ਤਿਆਰ ਆ ਤੇ ਇਹਦੇ ਵਿੱਚ ਆਪਾਂ ਹੁਣ ਤੋਰੀਆਂ ਨੇ ਜਿਹੜੀਆਂ, ਤੋਰੀਆਂ ਕਰ ਦਿੰਦੇ ਆ ਮਿਕਸ। ਪਾਣੀ ਬਿਲਕੁਲ ਵੀ ਮਿਕਸ ਨਹੀਂ ਕਰਦੇ ਕਿਉਂਕਿ ਤੋਰੀਆਂ ਕਾਫੀ ਪਾਣੀ ਛੱਡ ਦਿੰਦੀਆਂ ਨੇਗੀਆਂ, ਇਹਨਾਂ ਵਿੱਚੋਂ ਕਾਫੀ ਪਾਣੀ ਆ ਜਿਹੜਾ ਨਿਕਲਦਾ ਹੈਗਾ, ਤਾਂ ਕਰਕੇ ਜੇ ਲੋੜ ਪਈ ਤਾਂ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ।
ਥੋੜ੍ਹਾ ਬਹੁਤ ਲੋੜ ਪਊਗੀ ਪਾਣੀ ਐਡ ਕਰਨ ਦੀ, ਪਹਿਲਾਂ ਬਿਲਕੁਲ ਵੀ ਨਾ ਕਰੋ। ਫਿਰ ਇਸ ਤਰ੍ਹਾਂ ਤੋਰੀਆਂ ਨੇ ਜਿਹੜੀਆਂ ਟੇਸਟੀ ਬਣਦੀਆਂ। ਜੇ ਆਪਾਂ ਥੋੜ੍ਹਾ ਜਿਹਾ ਵੀ ਪਾਣੀ ਪਹਿਲਾਂ ਐਡ ਕਰ ਦਿੰਦੇ ਹਾਂ, ਕਿਉਂਕਿ ਕਾਫੀ ਪਾਣੀ ਪਹਿਲਾਂ ਹੀ ਤੋਰੀਆਂ ਦੇ ਵਿੱਚੋਂ ਨਿਕਲ ਆਉਂਦਾ, ਫਿਰ ਆਪਾਂ ਐਡ ਕਰ ਦਿੰਦੇ ਹੈਗੇ, ਫਿਰ ਉਹ ਟੇਸਟ ਜਿਹਾ ਵਧੀਆ ਨਹੀਂ ਆਉਂਦਾ। ਜੇ ਲੋੜ ਪਈ ਤਾਂ ਹੀ ਮੈਂ ਇਹਦੇ ਵਿੱਚ ਐਡ ਕਰੂੰਗੀ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਫੁਲਕੇ ਬਣਾਉਣ। ਸਬਜ਼ੀ ਰੱਖੀ ਸੀ ਜਾਣੀ ਕਿ ਅੰਦਰ, ਬਾਹਰ ਮੈਂ ਗੈਸ ਇੱਥੇ ਹੀ ਰੱਖਿਆ ਹੋਇਆ। ਇੱਥੇ ਵੀ ਕੱਲ੍ਹ ਨੂੰ ਦੇਖਦੇ ਹਾਂ ਕੋਈ ਵਾਲਪੇਪਰ ਵਗੈਰਾ ਲਗਾਉਣੀ ਹੈਗੀ। ਮੈਂ ਹੁਣ ਗਰਮੀ ਗਰਮੀ ਸੋਚਦੀ ਹਾਂ ਵੀ ਜਿਹੜਾ ਆਪਣਾ ਗੈਸ ਚੁੱਲ੍ਹਾ ਇੱਥੇ ਹੀ ਰੱਖ ਲਵਾਂ ਬਾਹਰ, ਹੈ ਨਾ, ਕਿਉਂਕਿ ਇੱਥੇ ਇੰਨੀ ਗਰਮੀ ਵੀ ਨਹੀਂ ਲੱਗਦੀ, ਅੰਦਰ ਤਾਂ ਬਿਲਕੁਲ ਵੀ ਨਹੀਂ ਖੜਿਆ ਜਾਂਦਾ। ਚਲੋ ਸਬਜ਼ੀ ਤਾਂ ਜਿਵੇਂ ਮਰਜ਼ੀ ਹੈ ਵੀ ਚਲੋ ਬਣਾ ਲੈਂਦੇ ਜਿਵੇਂ ਜਿਵੇਂ ਕਰਕੇ, ਪਰ ਜਿਹੜੇ ਫੁਲਕੇ ਨੇ ਉਹ ਇੱਥੇ ਹੀ ਬਾਹਰ ਹੀ ਵਧੀਆ ਲੱਗਦੇ ਨੇ। ਪਹਿਲਾਂ ਇੱਥੇ ਸੀਗਾ ਮੇਰਾ ਰੱਖਿਆ ਹੋਇਆ ਗੈਸ, ਜਾਣੀ ਕਿ ਕਿਚਨ ਦਾ ਸਾਰਾ ਹੀ ਇੱਥੇ ਹੀ ਸੀਗਾ ਸਮਾਨ, ਸਬਜ਼ੀ ਵੀ ਮੈਂ ਬਾਹਰ ਹੀ ਬਣਾਉਂਦੀ ਸੀਗੀ, ਪਰ ਫਿਰ ਚਲੋ ਅੰਦਰ ਰੱਖ ਲਿਆ ਸੀ। ਲਓ ਜੀ, ਇੱਥੇ ਹੁਣ ਫੁਲਕੇ ਵੀ ਬਸ ਲਗਭਗ ਮੈਂ ਬਣਾ ਹੀ ਲਏ ਥੋੜ੍ਹੀ ਬਹੁਤੀ ਹੁਣ ਗੱਲ।
ਲਓ ਜੀ, ਰੋਟੀ ਸਬਜ਼ੀ ਆਪਾਂ ਬਣਾਤੀ। ਅੱਜ ਆਪਾਂ ਕੰਮ ਆ ਜਿਹੜਾ ਜਲਦੀ ਕਰਤਾ ਖਤਮ, ਬਸ ਹੁਣ ਖਾਣ ਖਾਣ ਦਾ ਰਹਿ ਗਿਆ। ਕਲੇਰ ਸਾਹਿਬ ਆ ਜਾਣ ਪਿੰਦਰ, ਫਿਰ ਖਾਊਂਗੀ, ਬਸ ਉਹਨਾਂ ਨੂੰ ਵੀ ਉਡੀਕ ਰਹੀ ਹਾਂ। ਚਲੋ ਜੀ, ਹੁਣ ਥੋੜ੍ਹੀ ਦੇਰ ਬਾਅਦ ਮਿਲਦੀ ਹਾਂ। ਹੁਣ ਮੈਂ ਥੋੜ੍ਹਾ ਜਿਹਾ ਰੈਸਟ ਕਰ ਲਾਂ, ਗਰਮੀ ਬਹੁਤ ਜ਼ਿਆਦਾ, ਪੱਖਾ ਵਗੈਰਾ ਲਾਉਣੇ ਕਿਉਂਕਿ ਫਿਰ ਆਵਾਜ਼ ਨਹੀਂ ਕਲੀਅਰ ਆਉਂਦੀ ਤੇ ਫੋਨ ਨੂੰ ਵੀ ਲਾਉਣੀ ਆ ਚਾਰਜਰ। ਲਓ ਜੀ, 11 ਵੱਜਣ ਵਾਲੇ ਨੇ, 11 ਵਜੇ ਦਾ ਟਾਈਮ ਜਿਹੜਾ ਹੋ ਚੁੱਕਿਆ, ਸ਼ਾਇਦ 1-2 ਮਿੰਟ ਬਾਕੀ ਨੇਗੇ। ਲਓ, 11 ਵੱਜ ਕੇ 20 ਮਿੰਟ ਹੋ ਗਏ। ਮੈਨੂੰ ਤਾਂ ਇਹ ਸੀਗਾ ਵੀ ਹਜੇ 11 ਵੱਜਣ ਵਾਲੇ ਹੀ ਨੇਗੇ ਜਾਂ 11 ਵੱਜ ਗਏ ਹੋਣਗੇ, ਹੈ ਨਾ। ਲਾਈਟ ਵੀ ਚਲੀ ਗਈ, ਹਨੇਰੀ ਆ ਗਈ ਕਾਫੀ ਤੇ ਮੈਂ ਅੰਦਰ ਆ ਕੇ ਬੈਠੀ ਸੀ, ਆਪਣਾ ਫੇਸ ਵਾਸ਼ ਕਰਕੇ ਆਈ ਹਾਂ। ਜਿਵੇਂ ਕਿ ਮੈਂ ਚੌਲਾਂ ਵਾਲੀ ਜਿਹੜੀ ਕਰੀਮ ਬਣਾਈ ਹੈਗੀ, ਉਹ ਕਰੀਮ ਦੇ ਨਾਲ ਫੇਸ ਵਾਸ਼ ਕਰਕੇ ਆਈ ਹਾਂ। ਦੇਖੋ ਕਿੰਨਾ ਕਲੀਨ ਕਲੀਨ ਫੇਸ ਲੱਗਦਾ, ਹਨਾ। ਮੈਂ 40 ਮਿੰਟ, ਹਨਾ, ਜਾਂ 45 ਮਿੰਟ ਇੱਦਾਂ ਰੱਖ ਲੈਂਦੀ ਹਾਂ, ਫਿਰ ਆਪਣਾ ਫੇਸ ਵਾਸ਼ ਕਰ ਦਿੰਦੀ ਹਾਂ। ਬਹੁਤ ਜ਼ਿਆਦਾ ਫਰਕ ਪੈਂਦਾ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤਾਂ ਕਰਕੇ ਦੱਸ ਦਿੰਦੀ ਵੀ ਚਲੋ ਕਿਸੇ ਨੂੰ ਫਾਇਦਾ ਹੋਵੇ, ਕਿਉਂਕਿ ਜਿਹੜੀ ਇਹਨੇ ਬੰਦੇ ਨੇ ਆਪ ਪ੍ਰੋਬਲਮ, ਆਪ ਹਨਾ ਦਰਦ ਹੰਢਾਇਆ ਹੁੰਦਾ, ਉਹੀ ਦੂਜੇ ਦੀ ਪੀੜ ਸਮਝ ਸਕਦਾ। ਕਿਉਂਕਿ ਪ੍ਰੋਬਲਮ ਜਿਹੜੀ ਇਹ ਛਾਈਆਂ ਦੀ ਜਾਂ ਸਕਿਨ ਨੂੰ ਹਨਾ ਬਲੈਕ ਬਲੈਕ ਹੋ ਜਾਣਾ, ਬਹੁਤ ਜ਼ਿਆਦਾ ਸ਼ਰਮਿੰਦਗੀ ਜਿਹੀ ਮਹਿਸੂਸ ਹੁੰਦੀ ਹੈ, ਕਿਉਂਕਿ ਪਹਿਲਾਂ ਫੇਸ ਆਪਣਾ ਇੰਨਾ ਸਾਫ਼ ਹੁੰਦਾ, ਫਿਰ ਬਾਅਦ ਦੇ ਵਿੱਚ ਕਿੰਨਾ ਹੋ ਜਾਂਦਾ। ਕਿਸੇ ਫੰਕਸ਼ਨ ਨੂੰ ਅਟੈਂਡ ਕਰਨਾ ਹਨਾ, ਵਿਆਹ ਸ਼ਾਦੀ ਜਾਣਾ, ਤਾਂ ਫਿਰ ਉਹ ਗੱਲ ਜਿਹੀ ਨਹੀਂ ਬਣਦੀ ਜਦੋਂ ਫੇਸ ਸਾਫ਼ ਨਾ ਹੋਵੇ। ਤਾਂ ਕਰਕੇ ਮੈਨੂੰ ਪਤਾ ਜੀ, ਮੈਂ ਦੁੱਖ ਹੰਢਾਇਆ ਆਪਣਾ ਹਨਾ, ਮੈਨੂੰ ਪਤਾ, ਤਾਂ ਕਰਕੇ ਮੈਂ ਤੁਹਾਨੂੰ ਭੈਣਾਂ ਨੂੰ ਸਾਰਿਆਂ ਨੂੰ ਦੱਸ ਦਿੰਦੀ ਹੁੰਦੀ ਹਾਂ ਵੀ ਚਲੋ ਤੁਹਾਡੇ ਵੀ ਕੰਮ ਆ ਜਾਏ। ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਸਵੇਰੇ ਆਪਾਂ।